ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਧਰ ਗੁੱਡ ਮਾਰਨਿੰਗਾਂ ਹੋ ਗਈਆਂ ਜੀ, ਕੱਪੜੇ ਲੀੜੇ ਖਿਲਰੇ ਪਏ ਆ ਤੇ ਪਲਾਨਿੰਗ ਆ ਵੀ ਅੱਜ ਇਹਨਾਂ ਨਾਲ ਦੋ ਦੋ ਹੱਥ ਕਰੇ ਜਾਵੇ, ਕੱਪੜੇ ਧੋਏ ਜਾਣ। ਅੱਜ ਦੀ ਜੋ ਤਰੀਕ ਹੈ ਉਹ ਹੈ ਜੀ 20 ਅਗਸਤ, ਦਿਨ ਮੇਰੇ ਖਿਆਲ ਨਾਲ ਬੁੱਧਵਾਰ ਹੋ ਗਿਆ ਜੀ। ਠੀਕ ਹੈ ਜੀ, ਸਾਲ 2025। ਤੇ ਆਪਾਂ ਰਾਤੀ ਪਹੁੰਚ ਗਏ ਸੀਗੇ ਜੀ ਪਾਤਸ਼ਾਹੀ ਛੇਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਕਮਰਾ ਆਪਾਂ ਨੂੰ ਵਧੀਆ ਮਿਲ ਗਿਆ, ਖੁੱਲ੍ਹਾ ਡੋਲਾ ਮਿਲ ਗਿਆ। ਪਲਾਨਿੰਗ ਹੈ ਵੀ ਕੱਪੜੇ ਲੀੜੇ ਧੋ ਕੇ, ਕੰਮਕਾਰ ਨਿਬੇੜ ਕੇ ਫਿਰ ਆਪਾਂ ਅੱਗੇ ਵੱਲ ਚਾਲੇ ਪਾਵਾਂਗੇ। ਤੇ ਅੱਜ ਕੰਮ ਬਹੁਤ ਕਰਨੇ ਵਾਲੇ ਆ, ਇੱਕ ਇੱਕ ਕਰਕੇ ਨਿਬੇੜੀਏ। ਤੇ ਸੁੱਖ ਨਾਲ ਸ਼ੀਸ਼ਾ ਮਿਲ ਗਿਆ ਅੱਜ, ਨਹੀਂ ਕੱਲ੍ਹ ਕੁਛ ਹੋਰ ਹੀ ਬੰਨੀ ਫਿਰ ਰਹੇ ਤੇ। ਅੱਜ ਵੀ ਕਿੱਥੇ ਕਿੱਥੇ ਘੁੰਮਣਾ ਹੈ। ਤੇ ਮੁੰਡੇ ਨੇ ਸਵੇਰੇ ਸਵੇਰੇ ਜੈਕਟੇ ਪਾ ਲਈ, ਉਧਰ ਪੱਖਾ ਲੱਗਿਆ ਹੋਇਆ ਵੀ ਸਮਝ ਨਹੀਂ ਲੱਗ ਰਹੀ ਮੁੰਡੇ ਨੇ ਜੈਕਟ ਪਾ ਕਿਉਂ ਲਈ।
ਹਿਊਮਿਡਿਟੀ ਜ਼ਿਆਦਾ, ਐਂਗਜ਼ਾਇਟੀ ਹੋ ਰਹੀ ਹੈ ਥੋੜੀ, that's why ਨਾ।
ਹਾਂ, ਨੀਂਦਾਂ ਚੜੀਆਂ ਹੋਈਆਂ ਵੀ ਹਲੇ ਉੱਠ ਕੇ ਬਸ ਪਰਨਾ ਪਰਨਾ ਬੰਨ੍ਹ ਕੇ ਵੀਡੀਓ ਕਰ ਲਈ ਸ਼ੁਰੂ ਤੇ ਕਰੀਏ ਕੈਪਚਰ ਸਾਰਾ ਕੁਝ, ਫਿਰ ਅੱਗੇ ਵਾਲਾ ਮਾਹੌਲ ਦੇਖਦੇ ਕਿਆ ਕੁਛ ਹੈ। ਅਜੇ ਧੁੱਪ ਸੋਹਣੀ ਨਿਕਲੀ ਵੀ ਆ, ਖਿੜਿਆ ਹੋਇਆ ਸੁੱਖ ਨਾਲ। ਚੱਲਦੇ ਆ ਜੀ, ਪਹਿਲਾਂ ਮਾਰਕੀਟ 'ਚੋਂ ਸਰਫ ਸੁਰਫ ਫੜ ਕੇ ਲਿਆਈਏ, ਇੱਕ ਦੋ ਖਾਣ ਵਾਲੀਆਂ ਆਈਟਮਾਂ ਫੜ ਕੇ ਲਿਆਈਏ, ਫਿਰ ਆਪਾਂ ਨਹਾ ਧੋ ਕੇ ਤੁਹਾਨੂੰ ਅੱਜ ਸ਼੍ਰੀਨਗਰ ਘੁਮਾਵਾਂਗੇ। ਸਮਾਂ ਹੋ ਗਿਆ ਜੀ 4:30 ਵਜੇ ਦਾ ਤੇ ਆਪਾਂ ਨੇ ਚਾਹ ਪੀ ਲਈ। ਚਾਹ ਪੀਣ ਤੋਂ ਬਾਅਦ ਨਹਾ ਧੋ ਕੇ ਆਪਾਂ ਹੁਣ ਦਰਸ਼ਨ ਮੇਲੇ ਕਰਨ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ, ਤੇ ਆਪਾਂ ਨੂੰ ਇਤਿਹਾਸ ਦਾ ਪਤਾ ਲੱਗ ਜਾਏਗਾ ਤੇ ਨਾਲ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਨਹਾ ਧੋ ਕੇ ਮੁੰਡੇ ਨੇ ਨਵੇਂ ਪਾ ਲਏ ਲੀੜੇ ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਜਿਹੜਾ ਇੱਧਰ ਵਾਲਾ ਏਰੀਆ ਹੈ, ਇਹ ਸਾਰਾ ਏਰੀਆ ਰਿਹਾਇਸ਼ ਦੇ ਲਈ ਹੈ, ਲੰਗਰ ਹਾਲ ਦੇ ਲਈ ਹੈ ਤੇ ਦਰਬਾਰ ਸਾਹਿਬ ਇਹ ਸਾਹਮਣੇ ਹੈ ਜੀ। ਆਪਾਂ ਰਾਤੀ ਇਹ ਵਾਲੇ ਰਸਤੇ ਤੋਂ ਆਏ ਸੀਗੇ, ਇਹ ਰਸਤਾ ਸਿੱਧਾ ਜੰਮੂ ਜਾਂਦਾ ਹੈ ਜੀ। ਲੋ ਜੀ, ਬਾਬਾ ਵੀ ਕ੍ਰਿਕਟ ਖੇਡ ਕੇ ਆਇਆ ਮੈਨੂੰ ਲੱਗਦਾ। ਸਾਹਮਣੇ ਗੇਟ ਬਹੁਤ ਸੋਹਣਾ ਹੈ, ਦਰਸ਼ਨ ਮੇਲੇ ਕਰ ਲਈਏ, ਫਿਰ ਆਪਾਂ ਸ਼੍ਰੀਨਗਰ ਨੂੰ ਘੁੰਮਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਦੱਸੋਗੇ ਜੀ ਥੋੜਾ?
ਇਹ ਪਾਵਨ ਸਥਾਨ ਦੇ ਜਿਹੜੇ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਹੋ, ਇਹ ਗੁਰਦੁਆਰਾ ਛੇਵੇਂ ਪਾਤਸ਼ਾਹ ਦੇ ਨਾਲ ਸੁਸ਼ੋਭਿਤ ਹੈ।
ਠੀਕ ਹੈ।
ਜਿਸ ਤਰ੍ਹਾਂ ਕਸ਼ਮੀਰ ਦੀ ਧਰਤੀ ਨੂੰ ਛੇਵੇਂ ਪਾਤਸ਼ਾਹ ਨੇ ਭਾਗ ਲਾਏ ਨੇ, ਚੌਥਾ ਪੰਜਵਾਂ ਪੜਾਅ ਜਿਹੜਾ ਉਹ ਇਸ ਸਥਾਨ ਤੇ ਆ ਕੇ ਕੀਤਾ। ਇੱਥੇ ਦੀ ਰਹਿਣ ਵਾਲੀ ਮਾਤਾ ਭਾਗ ਭਰੀ, ਜਿਨ੍ਹਾਂ ਨੇ ਸ਼ਰਧਾ ਪਿਆਰ ਦੇ ਨਾਲ ਗੁਰੂ ਛੇਵੇਂ ਪਾਤਸ਼ਾਹ ਵਾਸਤੇ ਆਪਣੇ ਹੱਥੀਂ ਚੋਲਾ ਸਾਹਿਬ ਤਿਆਰ ਕੀਤਾ ਹੋਇਆ ਸੀ, ਤੇ ਮਾਤਾ ਨੇ ਉਡੀਕਾਂ ਕਰਕੇ ਜਾਂ ਜਿਹੜਾ ਖਿਚਾਅ ਹੁੰਦਾ ਹੈ, ਕਸ਼ਿਸ਼ ਹੁੰਦੀ ਹੈ, ਪਿਆਰ ਹੁੰਦਾ ਹੈ, ਕਸ਼ਿਸ਼ ਪਿਆਰ ਦੇ ਸਦਕਾ ਛੇਵੇਂ ਪਾਤਸ਼ਾਹ ਇੱਧਰ ਆਏ ਹਨ। ਤੇ ਅਚਨਚੇਤ ਹੀ ਮਾਤਾ ਜੀ ਨੂੰ ਕਹਿੰਦੇ, ਮਾਤਾ ਜੀ ਤੁਸੀਂ ਜਿਹੜੇ ਆਪਣੇ ਹੱਥੀਂ ਚੋਲਾ ਸਾਹਿਬ ਤਿਆਰ ਕੀਤਾ ਹੋਇਆ ਹੈ ਉਹ ਸਾਨੂੰ ਦਿਓ। ਮਾਤਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੀ ਜੋਤ ਜਿਹੜੀ ਅੱਖਾਂ ਦੀ ਉਹ ਚਲੀ ਗਈ ਹੈ, ਪਹਿਲਾਂ ਤੁਸੀਂ ਕਿਰਪਾ ਕਰੋ ਮੈਨੂੰ ਜੋਤ ਬਖਸ਼ਿਸ਼ ਕਰੋ। ਇਤਿਹਾਸ ਦੱਸਦਾ ਹੈ ਕਿ ਜਿਹੜਾ ਖੂਹ ਸਾਹਿਬ ਹੈ ਇਸ ਸਥਾਨ ਤੇ ਉਹ ਪਹਿਲਾਂ ਤੋਂ ਸੀ, ਤੇ ਛੇਵੇਂ ਪਾਤਸ਼ਾਹ ਬਾਪੂ ਜੀਆਂ ਨੇ ਆਪਣੇ ਹੱਥੀਂ ਉਹ ਛਿੱਟੇ ਮਾਰੇ ਮਾਤਾ ਜੀ ਦੀ ਅੱਖਾਂ ਤੇ, ਤੇ ਜੋਤ ਵਾਪਸ ਆ ਗਈ।
ਜਦੋਂ ਉਹ ਨੂਰਾਨੀ ਚਿਹਰਾ ਗਦਗਦ ਹੋਈ, ਉਹ ਨੂਰਾਨੀ ਚਿਹਰਾ ਦੇਖ ਕੇ ਸਾਹਮਣੇ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਬੜਾ ਦੁਨੀਆ ਦੇਖਿਆ, ਬਹੁਤ ਕੁਛ ਦੇਖਿਆ, ਹੁਣ ਮੈਂ ਕੁਛ ਨਹੀਂ ਦੇਖਣਾ ਚਾਹੁੰਦਾ। ਇੰਨਾ ਕੁਛ ਕਹਿੰਦਿਆਂ ਮਾਤਾ ਜੀ ਨੇ ਆਪਣੇ ਅੰਤਿਮ ਸਵਾਸ ਜਿਹੜੇ ਨੇ ਉਹ ਤਿਆਗ ਦਿੱਤੇ। ਤੇ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ, ਇੱਕ ਬਾਬਾ ਬੁੱਢਾ ਸਾਹਿਬ ਹੋਏ ਨੇ, ਇੱਕ ਮਾਤਾ ਭਾਗ ਭਰੀ ਹੋਏ ਨੇ, ਜਿਨ੍ਹਾਂ ਦਾ ਆਪਣੇ ਹੱਥੀਂ ਉਹਨਾਂ ਨੇ ਅੰਤਿਮ ਸੰਸਕਾਰ ਕੀਤਾ।
ਹਾਂਜੀ। ਹਾਂਜੀ।
ਇਤਿਹਾਸ ਕਹਿੰਦਾ ਕਿ 10 ਦਿਨ ਪਾਤਸ਼ਾਹ ਇੱਥੇ ਰਹੇ ਨੇ। ਇੱਧਰ ਮਾਤਾ ਜੀ ਦੀ ਸਮਾਧੀ ਵੀ ਹੈਗੀ ਹੈ, ਜਿੱਥੇ ਛੇਵੇਂ ਪਾਤਸ਼ਾਹ ਬਾਪੂ ਜੀ ਆਪ ਬੈਠੇ ਹਨ, ਉਹ ਵੀ ਜਗ੍ਹਾ ਹੈ, ਤੇ ਉਹ ਜਿਹੜਾ ਪੁਰਾਤਨ ਖੂਹ ਸਾਹਿਬ ਹੈ ਉਹ ਵੀ ਹੈਗਾ। ਇੱਥੋਂ ਹੁੰਦਿਆਂ ਫਿਰ ਬਾਰਾਮੂਲਾ ਦੀ ਧਰਤੀ ਵੱਲ ਗਏ ਨੇ।
ਠੀਕ ਹੈ ਬਾਬਾ ਜੀ।
ਬਾਰਾਮੂਲਾ ਮੇਨ ਸਿਟੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ, ਦੂਜਾ ਸਿੰਘਾਂ ਦਾ ਪਿੰਡ ਹੈ, ਸਿੰਘਪੁਰਾ ਜਿਹਨੂੰ ਕਹਿੰਦੇ ਨੇ। ਉਸ ਤੋਂ ਉਪਰੰਤ ਉੜੀ ਦੀ ਧਰਤੀ ਵੱਲ, ਜਿਹੜਾ LOC border 'ਤੇ ਹੈ, ਉੱਧਰ ਵੀ ਪਾਤਸ਼ਾਹ ਨੇ ਪੰਜਾਂ ਪੀਰਾਂ ਦੇ ਨਾਲ ਗੋਸ਼ਟੀ ਕੀਤੀ ਹੈ।
ਠੀਕ ਹੈ ਬਾਬਾ ਜੀ। ਹਾਂਜੀ।
ਉੱਥੇ ਵੀ ਪਾਤਸ਼ਾਹ ਦੇ ਆਪਣੇ ਬੈਠਣ ਦਾ ਨਿਸ਼ਾਨ ਹੈ।
ਠੀਕ ਹੈ ਬਾਬਾ ਜੀ।
ਉਸ ਤੋਂ ਅੱਗੇ 19 ਕਿਲੋਮੀਟਰ 20 ਕਿਲੋਮੀਟਰ ਅੱਗੇ ਇੱਕ ਪਹਾੜੀ ਦੇ ਵਿੱਚ, ਜਿਵੇਂ ਪਾਕਿਸਤਾਨ ਦੇ ਏਰੀਏ ਦੇ ਵਿੱਚ ਹੈ, ਤੇ ਉੱਥੇ ਦੁਲੰਜ ਉਸ ਜਗ੍ਹਾ ਦਾ ਨਾਮ, ਉੱਥੇ ਅੱਜ ਕਾਰ ਸੇਵਾ ਚੱਲ ਰਹੀ ਹੈ।
ਹਾਂਜੀ।
ਉੱਧਰ ਘੋੜੇ ਦਾ ਪੋੜ ਲੱਗਿਆ ਹੋਇਆ ਹੈ।
ਠੀਕ ਹੈ ਜੀ। ਇੱਥੋਂ ਕਿੰਨਾ ਕਿਲੋਮੀਟਰ ਹੋਏਗਾ ਜੀ?
ਇੱਥੋਂ ਹੋਏਗਾ ਜੀ 100 ਕਿਲੋਮੀਟਰ ਪੈ ਜਾਏਗਾ ਜੀ।
100 ਕਿਲੋਮੀਟਰ ਹੋਏਗਾ।
ਹਾਂਜੀ,
ਠੀਕ ਹੈ ਜੀ। ਅਤੇ ਇੱਥੇ ਅਗਰ ਸੰਗਤ ਆ ਰਹੀ ਹੈ ਤਾਂ ਬਾਬਾ ਜੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਦਰਸ਼ਨ ਕਰ ਸਕਦੀਆਂ ਨੇ?
ਇੱਥੇ ਤੇ ਇਤਿਹਾਸਕ ਗੁਰਦੁਆਰਾ ਸਾਹਿਬ 11 ਗੁਰਦੁਆਰਾ ਸਾਹਿਬ ਨੇ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਨੇ ਤੇ ਛੇਵੇਂ ਪਾਤਸ਼ਾਹ ਦੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਬਾਬਾ ਜੀ।
ਅਜੇ ਇਤਿਹਾਸ ਦੱਸ ਰਿਹਾ ਕਿ ਸੱਤਵੇਂ ਪਾਤਸ਼ਾਹ ਵੀ ਆਏ ਨੇ ਇੱਧਰ, ਅਜੇ ਉਹ ਜਗ੍ਹਾ ਸਮਝੋ ਲੱਭ ਨਹੀਂ ਰਹੀ ਤੇ ਕੋਸ਼ਿਸ਼ ਜਾਰੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਸੀਗਾ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਹੁਣ ਆਪਾਂ ਚੱਲਦੇ ਹਾਂ ਇੱਕ ਮਿੱਤਰ ਨੂੰ ਮਿਲਣ, ਉਹਦੇ ਨਾਲ ਪਲਾਨਿੰਗ ਬਣਾ ਰਹੇ ਵੀ ਉਹਦਾ ਪਿੰਡ ਘੁੰਮਣਾ ਹੈ ਤੇ ਵਿੱਚ Dal ਲੇਕ ਹੋ ਜਾਏਗੀ, ਫੋਰਟ ਹੋ ਜਾਏਗੀ, ਜਿੱਥੇ ਵੀ ਆਪਣਾ ਮਨ ਕਰੇ ਆਪਾਂ ਉੱਥੇ ਚਲੇ ਜਾਵਾਂਗੇ। ਮੇਨ ਆਪਣਾ ਗੁਰਦੁਆਰਾ ਸਾਹਿਬ ਸੀਗਾ, ਉਹ ਤਾਂ ਆਪਾਂ ਨੂੰ ਪਤਾ ਲੱਗ ਗਿਆ ਇਤਿਹਾਸ ਦਾ ਜੀ। ਤੇ ਹੁਣ ਆਪਾਂ ਚੱਲਦੇ। ਲੋ ਜੀ, ਇੱਧਰ ਬਾਬਾ ਜੀ ਕ੍ਰਿਕਟ ਖੇਡ ਰਹੇ ਆ ਤੇ ਆਪਾਂ ਨੇ ਆਪਣੀ ਸਵਾਰੀ ਫੇਰ ਚੱਕ ਲਈ। ਤੇ ਪਲਾਨਿੰਗ ਆ ਵੀ ਪਹਿਲਾਂ Dal ਲੇਕ ਚੱਲੀਏ, Dal ਲੇਕ ਦੇ ਲਾਗੇ ਹੀ ਆਪਾਂ ਨੂੰ ਆਪਣਾ ਮਿੱਤਰ ਮਿਲ ਜਾਏਗਾ। ਤੇ ਟ੍ਰੈਫਿਕ ਇੱਥੇ ਏਦਾਂ ਹੀ ਰਹਿੰਦੀ ਹੈ, ਰਾਤ ਵੀ ਏਦਾਂ ਹੀ ਤੇ ਹੁਣ ਵੀ ਏਦਾਂ ਹੀ ਹੈ। ਅਗਰ ਸ਼੍ਰੀਨਗਰ ਸ਼ਹਿਰ ਦੀ ਗੱਲ ਕਰੀਏ ਤਾਂ ਸਮਰਾਟ ਅਸ਼ੋਕ ਨੇ ਤਕਰੀਬਨ ਤੀਜੀ ਜਿਹੜੀ ਸਦੀ ਹੋਈ 30ਵੀਂ BC ਉਹਦੇ ਵਿੱਚ ਇਹ ਬਣਾਇਆ ਸੀਗਾ। ਤੇ ਉਸ ਤੋਂ ਬਾਅਦ ਬਹੁਤ ਰਾਜਾ ਨੇ ਇਸ ਤੇ ਰਾਜ ਕਰਿਆ, ਉਹਨਾਂ ਨੇ ਨਾਮ ਬਦਲਣ ਦੀ ਕੋਸ਼ਿਸ਼ ਕਰੀ ਪਰ ਇਸ ਦਾ ਨਾਮ ਸ਼੍ਰੀਨਗਰ ਹੀ ਰਿਹਾ। ਤੇ ਸ਼੍ਰੀਨਗਰ ਸੰਸਕ੍ਰਿਤ ਦਾ ਅੱਖਰ ਹੈ, ਸ਼੍ਰੀ ਦਾ ਨਾਮ ਧਨ ਜਾਂ ਸੁੰਦਰਤਾ ਆ ਜਾਂਦਾ ਤੇ ਉਸ ਤੋਂ ਬਾਅਦ ਨਗਾਰਾ ਦਾ ਅੱਖਰ ਆ ਜਾਂਦਾ ਸ਼ਹਿਰ, ਤੇ ਇਹ ਬਣ ਜਾਂਦਾ ਜੀ ਸ਼੍ਰੀਨਗਰ। ਤੇ ਇਸ ਨੂੰ ਅਗਰ ਗੱਲ ਕਰੀਏ ਇੱਧਰਲੇ ਲੋਕ ਗਰਮੀਆਂ ਦੀ ਰਜਾਈ ਕਹਿੰਦੇ ਨੇ।
ਤੇ ਥਾਵਾਂ ਬਹੁਤ ਸੋਹਣੀਆਂ ਸੋਹਣੀਆਂ ਘੁੰਮਣ ਵਾਲੀਆਂ ਇੱਥੇ। ਕਿਲ੍ਹਾ ਇੱਥੇ, ਲੇਕ ਹੈ, ਇੱਕ ਦੋ ਗਾਰਡਨ ਨੇ, ਤੇ ਏਸ਼ੀਆ ਦਾ ਸਭ ਤੋਂ ਬੜਾ ਟੂਲਿਪ ਗਾਰਡਨ ਉਹ ਵੀ ਇੱਥੇ ਮਿਲ ਜਾਏਗਾ ਤੁਹਾਨੂੰ। ਤੇ ਛਠੀ ਪਾਤਸ਼ਾਹੀ ਉਹ ਤੁਹਾਨੂੰ ਮੈਂ ਦਰਸ਼ਨ ਕਰਾ ਚੁੱਕਿਆ। ਤੇ ਹੁਣ ਅੱਗੇ ਚੱਲਦੇ, ਅੱਗੇ ਜਾ ਕੇ ਥੋੜੀ ਹੋਰ ਜਾਣਕਾਰੀ ਇਕੱਠੀ ਕਰਦੇ ਇਸ ਸ਼ਹਿਰ ਦੇ ਬਾਰੇ ਤੇ ਆਨੰਦ ਦੇ ਨਾਲ ਆਪਣੀ ਸਵਾਰੀ ਦੇ ਉੱਤੇ ਸਾਰਾ ਘੁੰਮਦੇ ਇਹਨੂੰ ਜੀ। ਲੋ ਜੀ, ਸਾਈਕਲ ਆਪਾਂ ਨੇ ਇੱਥੇ ਲਗਾ ਦੇਣਾ। ਤੇ ਅਗਰ Dal ਲੇਕ ਦੀ ਗੱਲ ਕਰੀਏ ਤਾਂ ਬਹੁਤ ਨਦੀਆਂ ਇਹਦੇ ਵਿੱਚ ਆ ਕੇ ਇਕੱਠੀਆਂ ਹੋਈ ਨੇ, ਤੇ ਇੱਧਰ ਦੇ ਲੋਕ ਇਹਨੂੰ ਵੀ ਨਦੀਆਂ ਦਾ ਜਾਲ ਵੀ ਬੋਲਦੇ ਆ Dal ਲੇਕ ਨੂੰ। ਤੇ ਕਿਸ਼ਤੀ ਤੁਹਾਡੀ 40-50 ਚ ਹੋ ਜਾਏਗੀ ਤੇ ਸ਼ਿਕਾਰੇ ਦਾ ਰੇਟ 600 ਤੋਂ ਲੈ ਕੇ 1200 ਰੁਪਏ ਆ। ਇਹਨੂੰ ਕਹਿੰਦੇ ਆ ਜੀ ਸ਼ਿਕਾਰਾ।
ਸ਼ਿਕਾਰਾ, ਸ਼ਿਕਾਰਾ।
ਕਿਆ ਬਾਤ ਹੈ।
ਹਾਂ, ਪਹਿਲੀ ਵਾਰੀ Dal ਲੇਕ ਤੇ ਸ਼ਿਕਾਰਾ ਦੇ ਵਿੱਚ ਵੜਨ ਲੱਗਿਆ।
ਆ ਜਾ ਵੀ ਚੋਪਰਾ।
ਗੱਲ ਕੈਮਰੋ ਕੈਮਰੀ ਹੋਇਆ ਪਿਆ ਪਹਿਲਾਂ ਤਾਂ ਇਧਰ।
ਜਮਾ ਵਲੋਗੋ ਵਲੋਗੀ ਕੰਮ ਹੋਇਆ ਵਾ। ਤੇ ਇਹਦੇ ਚੱਲਦੇ ਫਿਰਦੇ ਵਿੱਚ ਹੋਟਲ ਆ ਜਾਂਦੇ, ਬਾਰਬੀਕਿਊ ਆ ਜਾਂਦਾ, ਤੇ ਸਾਹਮਣੇ ਇਹ ਸਾਰੇ ਹੋਟਲ ਨੇ। ਇੱਥੇ 300 ਤੋਂ ਲੈ ਕੇ 1500 ਤੱਕ ਤੁਹਾਨੂੰ ਜਿਹੜਾ ਬੋਟਿੰਗ ਹਾਊਸ ਹੈ ਉਹ ਮਿਲ ਜਾਏਗਾ ਜੀ। ਕੋਈ ਐਡਾ ਬਹੁਤਾ ਮਹਿੰਗਾ ਸੌਦਾ ਨਹੀਂ ਹੈ, ਇਹ ਸਹੀ ਹੈ। ਤੇ ਸਾਹਮਣੇ ਇੱਕ ਦੁਕਾਨ ਹੋਰ ਆ ਗਈ ਆਪਣੇ ਕੋਲੇ, ਤੇ ਇਹਦੇ ਵਿੱਚ ਪਾਣੀ ਹੈ, ਕਾਵਾ ਹੈ, ਇਹ ਚੀਜ਼ਾਂ ਲਿਆ। ਨਹੀਂ ਸ਼ੁਕਰੀਆ, ਨਹੀਂ ਨਹੀਂ ਨਹੀਂ, ਹੁਣੇ ਹੁਣੇ ਖਾ ਪੀ ਕੇ ਆਏ ਆ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਨਹੀਂ, ਅਭੀ ਤਾਂ ਕੁਝ ਨਹੀਂ ਬਾਈ।
ਨਹੀਂ, ਹੁਣੇ ਖਾ ਪੀ ਕੇ ਆਏ ਆ, ਤਾਂ ਨਿਕਲੇ ਹੋਣੇ ਕਮਰੇ ਚੋਂ।
ਸਾਰੇ ਗਾਣਾ ਚੱਕਿਆ।
ਸੋਹਣੀ ਜਿਹੀ ਫੋਟੋ ਖਿੱਚਦੇ ਹਾਂ। ਹੈ? ਨਹੀਂ ਨਹੀਂ ਯਾਰ,
मैं खुद बनाता है, आप उधर ही बैठो।
ਨਾ ਮੁੰਡਾ ਰੀਲ ਕੱਢਦੇ ਹੁਣ ਫਿਰ ਇੱਕ। ਤੇ ਇਸ ਟਾਈਮ ਅਸੀਂ ਆ ਗਏ ਆ ਜੀ ਇੱਕ ਪਿੰਡ ਜਿਹੇ ਦੇ ਵਿੱਚ, ਤੇ ਇੱਥੇ ਵਸੋਂ ਹੈਗੀ ਹੈ ਤੇ ਇਹਨਾਂ ਦੇ ਫਲੋਟਿੰਗ ਗਾਰਡਨ ਹੈ, ਸਬਜ਼ੀਆਂ ਵਗੈਰਾ ਇਹ ਇਹਦੇ ਵਿੱਚ ਹੀ ਉਗਾਉਂਦੇ ਨੇ, ਤੇ ਬਾਜ਼ਾਰ ਵਗੈਰਾ ਬਣਿਆ ਹੋਇਆ ਹੈ। ਉਹ ਪਰਲੀ ਸਾਈਡ ਆਪਾਂ ਨੂੰ ਸਾਰੀਆਂ ਚੀਜ਼ਾਂ ਦਿਖ ਰਹੀਆਂ। ਤੇ ਅਗਰ ਗੱਲ ਕਰਾਂ ਇਸ ਦੇ ਵਿੱਚੋਂ ਥੋੜੀ ਗੰਦੀ ਗੰਦੀ ਸਮੈਲ ਵੀ ਆ ਰਹੀ ਹੈ, ਵੀ ਰਿਐਲਿਟੀ ਇਹੀ ਹੈ, ਜੋ ਸੱਚੀ ਗੱਲ ਹੈ ਮੈਂ ਤੁਹਾਨੂੰ ਉਹ ਵੀ ਦੱਸਾਂਗਾ ਵੀ ਪਾਣੀ ਬਹੁਤਾ ਗੰਦਾ ਹੈ, ਪਰ ਦੇਖਣ ਨੂੰ ਸਹੀ ਲੱਗਦਾ। ਚੱਲ ਵੀ ਹੁਣ ਇਹ ਆ ਵੀ ਲੋਕੀ ਜਿੱਥੇ ਇੱਕ ਵਾਰੀ ਜਾਣ ਲੱਗ ਗਏ ਫਿਰ ਉੱਥੇ ਹੀ ਜਾ ਜਾ ਕੇ ਉਹ ਚੀਜ਼ ਨੂੰ ਖਤਮ ਹੀ ਕਰ ਦਿੰਦੇ। ਜਦੋਂ ਇਹ ਇਕਾਂਤ ਦੇ ਵਿੱਚ ਹੁੰਦੀ ਹੋਏਗੀ, ਸ਼ਾਂਤ ਹੁੰਦਾ ਹੋਏਗਾ, ਟੂਰਿਸਟ ਘੱਟ ਘੱਟ ਆਉਂਦਾ ਹੋਏਗਾ, ਉਦੋਂ ਮੈਨੂੰ ਲੱਗਦਾ ਵੀ ਇਹਦਾ ਵਿਊ ਕੁਛ ਹੋਰ ਹੋਏਗਾ। ਪਰ ਹੁਣ ਤਾਂ ਜੀ ਗੱਲ ਔਖੀ ਹੋਈ ਪਈ ਹੈ। ਲੋ ਜੀ, ਇੱਧਰ ਦੁਕਾਨ ਆ ਗਈ ਤੇ ਇਹ ਵੀ ਫਲੋਟਿੰਗ ਵਾਲਾ ਹੀ ਸੀਨ ਹੈ, ਇਹ ਪਾਣੀ ਦੇ ਵਿੱਚ ਹੀ ਹੈ। ਕਿਆ ਬਾਤ ਹੈ।
ਇਹ ਸਾਰੇ ਸਟੇ ਦੇ ਲਈ ਹੈ ਤੇ ਇੱਧਰ ਆ ਕੇ ਮਾਹੌਲ ਥੋੜਾ ਖੁੱਲ੍ਹ ਜਾਂਦਾ ਤੇ ਪਿੱਛੇ ਵਾਲਾ ਵਿਊ ਸ਼ਾਨਦਾਰ ਹੈ। ਤੇ ਕਿਸ਼ਤੀਆਂ ਨੂੰ ਇੱਧਰ ਸ਼ਿਕਾਰਾ ਕਹਿੰਦੇ ਆ। ਨਹੀਂ ਯਾਰ, ਅਸੀਂ ਕੋਈ ਸ਼ਾਪਿੰਗ ਨਹੀਂ ਕਰਨੀ।
अभी है नहीं ब्रेसलेट वाली साहब।
ਅਗਰ ਮਸ਼ਹੂਰੀ ਕਰਵਾਉਣੀ ਤਾਂ ਕਰਵਾ ਲਾ, ਐਡ ਕਰ ਦਿੰਦੇ ਇਹਦੀ ਯਾਰ, ਘੁਮਾ ਦੇ।
आपकी ऐड कर देते हैं यार, मशहूरी कर देते हैं उनकी, उनके पास लीजिएगा।
ਆਪਕੀ ਐਡ ਕਰ ਦਿੱਤਾ ਹੈ।
चार फैन जुड़ जाएंगे आपके साथ।
ਹਾਂ, ਸਹੀ ਹੈ।
ਉਸਤਾਦ ਮੇਰਾ ਨਛੱਤਰ ਕੱਲ ਜਾਗ ਰਿਹਾ ਯਾਰ।
ਸ਼ਿਕਾਰੇ ਸ਼ਿਕਾਰੇ ਫਿਰਦੇ ਇੱਧਰ ਕਹਿੰਦੇ। ਤੇ ਇੱਧਰ ਚਾਹ ਵਾਲੀ ਦੁਕਾਨ ਫੇਰ ਆ ਗਈ। ਨਹੀਂ ਨਹੀਂ, ਸ਼ੁਕਰੀਆ ਸ਼ੁਕਰੀਆ ਦੋਸਤ, ਸ਼ੁਕਰੀਆ। ਤੇ ਇੱਧਰ ਕਮਲ ਦੇ ਫੁੱਲ ਆ ਗਏ, ਲੋਟਸ ਆ ਗਿਆ ਕਹਿੰਦੇ। ਤੇ ਇੱਧਰ ਸਾਹਮਣੇ ਆ ਮਿੱਤਰ ਮੱਛੀਆਂ ਫੜ ਰਿਹਾ ਹੈ ਜੀ। ਇਦਾਂ ਦੇ ਵੀ ਕਲਾਕਾਰ ਬੰਦੇ ਹੈਗੇ ਇੱਥੇ। ਉੱਤੇ ਪਿੱਛੇ ਬਹੁਤ ਬੰਦੇ ਮਿਲੇ ਆਪਾਂ ਨੂੰ ਜਿਹੜੇ ਮੱਛੀਆਂ ਫੜਦੇ ਨੇ। ਤੇ ਆਪਣੀ ਅੱਧੇ ਘੰਟੇ ਦੀ ਰਾਈਡ ਸਕਸੈਸਫੁਲ ਰਹੀ। ਜਿਹੜਾ ਕੁਝ ਆਪਾਂ ਦੇਖਣ ਨਿਕਲੇ ਤੇ ਉਹਦੇ ਵਿੱਚੋਂ ਦੇਖ ਲਿਆ, ਤੇ ਜਿੱਦਾਂ ਦਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਉਹ ਜੈਨੂਅਨ ਹੈ, ਵੀ ਜਿਹੜੀਆਂ ਸੱਚੀਆਂ ਗੱਲਾਂ ਉਹ ਸੱਚੀਆਂ ਹੀ ਆ। ਕੋਈ ਇਹਦਾ ਸੀਜ਼ਨ ਹੁੰਦਾ ਹੋਏਗਾ ਜਿਸ ਦੇ ਵਿੱਚ ਓਕੇ ਰਿਪੋਰਟ ਹੁੰਦੀ ਹੋਊਗੀ, ਪਰ ਹੁਣ ਦੀ ਅਗਰ ਮੈਂ ਗੱਲ ਕਰਾਂ ਤਾਂ ਬਸ ਠੀਕ ਹੈ ਜੀ।
ਗੱਲਬਾਤ ਆ।
ਆਉਣਾ ਚਾਹੀਦਾ ਹੈ ਵੈਸੇ ਠੰਡਾਂ ਦੇ ਵਿੱਚ, ਜਿਹੜੀ ਮੇਨ ਗੱਲ ਹੈ, ਜਦੋਂ ਜੰਮ ਜਾਂਦਾ ਹੈ ਸਾਰਾ ਕੁਝ।
ਸਨੋ ਪਵਾ ਦਈਏ ਜੰਮ ਜਾਂਦਾ।
ਤੇ ਆਪਾਂ ਇੱਕ ਚੱਕਰ ਕੱਢ ਕੇ ਦੁਬਾਰਾ ਆ ਗਏ ਤੇ ਸਾਹਮਣੇ ਆਪਣੇ ਸਾਈਕਲ ਖੜੇ ਆ ਜੀ ਇੱਥੇ। ਚੱਲਦੇ ਆ ਜੀ ਆਪਾਂ ਸਾਈਕਲ ਦੇ ਕੋਲ। ਵੀ ਅਗਰ ਰੇਟਿੰਗ ਦੇਣੇ ਹੋਵੇ ਤਾਂ 10 ਵਿੱਚੋਂ ਆਪਾਂ 6 ਕੁ ਦੇਵਾਂਗੇ। ਵਧੀਆ ਚੀਜ਼ ਹੈ, ਪਰ ਕਿਸੇ ਸੀਜ਼ਨ ਦੇ ਵਿੱਚ ਵਧੀਆ ਹੋਏਗੀ ਇਹ। ਜਦੋਂ ਤੁਸੀਂ ਇੱਥੇ ਆ ਕੇ ਇਹਦਾ ਸ਼ਿਕਾਰਿਆਂ ਦਾ ਪਤਾ ਕਰੋਗੇ ਤਾਂ ਇਹਨਾਂ ਨੇ ਤੁਹਾਡੇ ਪੈਰ ਨਹੀਂ ਲੱਗਣ ਦੇਣੇ। ਤੁਹਾਨੂੰ ਇਹ ਕਹੋਗੇ 1500, 2000। ਜਿਹੜਾ ਸਰਕਾਰੀ ਰੇਟ ਆ ਉਹ 900 ਰੁਪਈਆ ਹੈ। ਪਰ ਜਦ ਤੁਸੀਂ ਬੰਦੇ ਨਾਲ ਬੈਠ ਕੇ ਗੱਲਬਾਤ ਕਰੋਗੇ ਤਾਂ ਅਗਰ ਅਸੀਂ ਆਪਣੀ ਗੱਲ ਕਰੀਏ, ਉਹ ਪਹਿਲਾਂ 600 ਮੰਗੀ ਗਿਆ, ਫਿਰ 500 ਤੇ ਆ ਗਿਆ। ਤੇ ਆਪਾਂ ਉਹਨੂੰ ਸਿੰਪਲੀ ਗੱਲ ਕਹੀ ਵੀ ਰੁਪਈਆ ਤੈਨੂੰ 200 ਰੁਪਏ ਦੇਣਾ, ਇੱਕ ਬੰਦੇ ਨੇ ਤੈਨੂੰ 100 ਰੁਪਏ ਦੇਣਾ। ਉਹ ਕਹਿੰਦਾ ਠੀਕ ਆ ਸਰਦਾਰ ਜੀ ਚੱਲੋ, ਵੀ 100-100 ਰੁਪਏ ਦੇ ਵੀ ਸ਼ਿਕਾਰਾ ਹੋ ਗਿਆ। ਕਿਆ ਬਾਤ ਹੈ। ਤੇ ਆਪਾਂ ਨੇ ਜਿੱਥੇ ਜਾਣਾ ਉਹ ਆ ਜੀ ਮੁਗਲ ਗਾਰਡਨ, ਤੇ ਇਹ ਸਿੱਧਾ ਦਿਖਾ ਰਹੇ। ਤੇ ਇੱਥੇ ਵਿਊ ਬਹੁਤ ਸੋਹਣਾ ਬਣ ਰਿਹਾ। ਆਪਾਂ ਤਕਰੀਬਨ 1 ਕਿਲੋਮੀਟਰ ਅੱਗੇ ਲੰਘਿਆ ਏ ਤੇ ਇੱਥੇ ਏਰੀਆ ਬਹੁਤ ਖੁੱਲ੍ਹ ਜਾਂਦਾ। ਆਪਾਂ ਇਸ ਟਾਈਮ ਇੱਕ ਲੋਕਲ ਭਰਾ ਕੋਲੇ ਬੈਠੇ ਆ, ਤੇ ਅਗਰ ਤੁਸੀਂ ਸ਼੍ਰੀਨਗਰ ਆ ਰਹੇ ਹੋ, ਤੁਸੀਂ ਕਿਹੜੀਆਂ ਕਿਹੜੀਆਂ ਥਾਵਾਂ ਘੁੰਮ ਸਕਦੇ ਹੋ ਤੇ ਭਰਾ ਤੁਹਾਨੂੰ ਦੱਸੇਗਾ। ਅੱਛਾ ਭਾਈ, ਕੌਣ ਕੌਣ ਸੀ ਜਗ੍ਹਾਏਂ ਯਹਾਂ ਦੇਖਣੇ ਕੇ ਲਿਏ ਹੈ?
जी, यहाँ पे जो फर्स्ट ऑफ ऑल श्रीनगर में, मेन श्रीनगर में Dal lake है, तो उसके बाद हमारा शंकराचार्य आता है यहाँ पे, जो टेम्पल है यहाँ पे पुराना सबसे शंकराचार्य टेम्पल है यहाँ पे, और परी महल है।
Dal lake. ਠੀਕ ਹੈ, ਠੀਕ ਹੈ,
परी महल के साथ साथ चश्मेशाही गार्डन है, और उसके बाद निशात शालीमार हारवन गार्डन है, मुगल गार्डन्स है वो सारे।
ਓਕੇ,
और इसमें और बहुत सारे श्राइन्स है यहाँ पे। उस साइड में पड़ता है, राइट साइड में सीधे वहाँ से हज़रतबल श्राइन पड़ता है।
ਹੈ, ਠੀਕ ਹੈ,
और यहाँ पे सारे जो श्राइन्स हैं मखदूम साहब श्राइन है, वो सारे पड़ते हैं यहाँ।
ओके। अच्छा, एक यहाँ एक मस्जिद है जिसके 380 कुछ ऐसे स्तंभ है, वो जामिया है?
वो मतलब हिस्टोरिकल जामिया मस्जिद ऑफ श्रीनगर, हाँ, सबसे बड़ी वो।
जामिया मस्जिद है, ठीक है। अच्छा, वो किधर है? मुगल सराय के आगे ही आएगी जो मुगल गार्डन का?
नहीं, वो दूसरे, वो यहाँ से आप डल गेट से जब जाओगे, वो नौहट्टा मेन डाउन टाउन श्रीनगर, जो पुराना शहर है श्रीनगर का, उसमें पड़ता है जी।
ठीक है, ओके, ठीक है। और जो फोर्ट वगैरह है, एक ही है या और भी फोर्ट है यहाँ?
फोर्ट तो यही है, परी महल का फोर्ट है यहाँ पे वो।
ठीक है।
और बस
अच्छा, जो उसकी स्टोरी है भी, कोई भूतों का सीन है, ये है वो है, कुछ है रियलिटी इसकी?
स्टोरी वो क्या कहाँ पे, कहाँ पे? हर कोई वो मिथोलॉजिकल है, वो मिथ, हाँ, वो ऐसा कुछ नहीं, वो अकबर के ज़माने से बना था, फिर बाबर आया था, फिर वो कहानियाँ लिखता था, वही हमने सुना है।
हाँ, मिथोलॉजिकल, सही बात है। हाँ
बाकी उसका बैकग्राउंड क्या है वो अभी अननोन है सब।
हाँ हाँ,
मतलब ये परी महल का जो बता रहे हैं, वो परी महल का सीन है।
ठीक है, ठीक ठीक है। Thank you, thank you so much ਦੋਸਤ, thank you.
Thanks thank you sir, thank you.
ਜੋ ਸਾਹਮਣੇ ਇਹਨਾਂ ਨੇ ਮਸ਼ੀਨ ਲਾਈ ਵੀ ਆ, ਸਫਾਈ ਕਰਕੇ ਗੰਦਗੀ ਬਾਹਰ ਕੱਢ ਰਹੀ ਹੈ। ਇਹ ਹੈ ਜੀ Dal ਲੇਕ, ਤੇ ਐਦਾਂ ਟੈਂਪੂਆਂ 'ਚ ਭਰ ਕੇ ਫਿਰ ਉਹਨਾਂ ਨੂੰ ਦੂਰ ਗੇਰਿਆ ਜਾਂਦਾ ਤੇ Dal ਲੇਕ ਨੂੰ ਸਾਫ਼ ਰੱਖਿਆ ਜਾਂਦਾ। ਤੇ ਬੋਰਡ ਵੀ ਲੱਗੇ ਹੋਏ ਆ, ਸੇਵ Dal ਲੇਕ। ਤੇ Dal ਲੇਕ ਬਹੁਤ ਬੜੀ ਹੈ, ਬਹੁਤ ਬੜੀ ਵੀ। ਉਹ ਉੱਥੋਂ ਸ਼ੁਰੂ ਕਰੀ ਵੀ ਅਸੀਂ, ਇਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਇਹ ਏਰੀਆ ਬਹੁਤ ਬੜਾ ਹੈ। ਪਿੱਛੇ ਸੀਗਾ ਨਿਸ਼ਾਤ ਗਾਰਡਨ, ਉਹ ਆਪਾਂ ਕ੍ਰਾਸ ਕਰਕੇ ਅੱਗੇ ਮੁਗਲ ਜੋ ਗਾਰਡਨ ਹੈ ਉਹਦੇ ਵੱਲ ਜਾ ਰਹੇ ਸੀਗੇ ਤੇ ਆਦਿ ਆਪਾਂ ਨੂੰ ਰਸਤੇ 'ਚ ਮਿਲ ਗਿਆ ਜਿਹਦੇ ਕੋਲੇ ਆਪਾਂ ਨੇ ਜਾਣਾ ਸੀਗਾ। और आदि, कैसे हो?
बढ़िया,
शुक्रिया, मेहरबानी पहले तो आपकी मिलने के लिए, टाइम निकालने के लिए।
कोई बात नहीं, कोई बात नहीं वीर जी।
अच्छा आदि, आपका गांव यहाँ से कितनी दूर है?
10 मिनट लग जाते हैं वहां तक।
10 मिनट लग जाते हैं।
हाँ,
ठीक है, तो हमें आज घुमाओगे, कल घुमाओगे?
आप बोलोगे आज आज ही, कल बोलोगे कल ही।
क्या बात है। अच्छा, वहाँ टोटली जो पुराना कल्चर है वही दिखेगा या अभी मॉडर्न हो चुका है?
वही दिखेगा, सब कुछ दिखाएगा।
क्या क्या बात है, क्या बात है।
पुराना ही कल्चर है उधर, उधर मॉडर्न नहीं है।
ਅੱਛਾ, ਆਪਣੀਆਂ ਇੱਕ ਦੋ ਚੀਜ਼ਾਂ ਰਹਿ ਗਈਆਂ, ਆਪਾਂ ਉਹ ਦੇਖ ਲੈਂਦੇ ਤੇ ਦੇਖਦੇ ਵੀ ਅੱਜ ਜਾਈਏ ਕੱਲ੍ਹ ਜਾਈਏ, ਉਹ ਥੋੜੇ ਟਾਈਮ 'ਚ ਤੁਹਾਨੂੰ ਦੱਸ ਦਿੰਦੇ। ਆਪਾਂ ਦੁਬਾਰਾ ਫੇਰ ਇਸ ਟਾਈਮ Dal ਲੇਕ ਤੇ ਆ ਗਏ ਤੇ ਇਹ Dal ਲੇਕ ਦਾ ਰਾਤ ਦਾ ਵਿਊ ਹੈ ਤੇ ਠੰਡਾਂ ਵਿੱਚ ਇਹ ਸਾਰੀ ਜੰਮ ਜਾਂਦੀ ਹੈ। ਤੇ ਆਪਾਂ ਪਹੁੰਚ ਗਏ ਸੀਗੇ ਰੂਮ ਦੇ ਵਿੱਚ ਜੀ। ਇੱਕ ਦੋ ਥਾਵਾਂ ਹੋਰ ਘੁੰਮਣ ਵਾਲੀਆਂ ਏ। ਸ਼੍ਰੀਨਗਰ ਬਹੁਤ ਬੜਾ ਏ, ਇਹ ਇੱਕ ਦਿਨ ਵਿੱਚ ਨਹੀਂ ਘੁੰਮਿਆ ਜਾਂਦਾ। ਇੱਕ ਆਪਾਂ ਨਿਕਲੇ ਵੀ ਥੋੜਾ ਲੇਟ ਸੀਗੇ, ਕੱਪੜੇ ਲੀੜੇ ਧੋਣ ਵਾਲੇ ਸੀਗੇ। ਤੇ ਕੱਲ੍ਹ ਨੂੰ ਆਪਾਂ ਸਭ ਤੋਂ ਪਹਿਲੇ ਜਾਵਾਂਗੇ ਜੀ ਜਿਹੜਾ ਫੋਰਟ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਹੋਏ ਨੇ, ਉੱਥੇ ਜਾਵਾਂਗੇ। ਉਸ ਤੋਂ ਬਾਅਦ ਇੱਕ ਮਸਜਿਦ ਹੈ, ਜਾਮਨਾ ਕੁਛ ਇੱਦਾਂ ਦਾ ਨਾਮ ਹੈ, ਉਸ ਦੇ ਵਿੱਚ 380 ਪਿੱਲਰ ਨੇ ਤੇ ਆਰਕੀਟੈਕਚਰ ਕਹਿੰਦੇ ਬਹੁਤ ਸੋਹਣਾ ਹੈ ਤੇ ਬਹੁਤ ਪੁਰਾਣੀ ਹੈ, ਉਹ ਬਹੁਤ ਬੜੀ ਹੈ। ਉੱਥੇ ਜਾ ਕੇ ਉਹ ਸਾਰੀਆਂ ਚੀਜ਼ਾਂ ਦੇਖਾਂਗੇ ਤੇ ਉਸ ਤੋਂ ਬਾਅਦ ਜੋ ਕਸ਼ਮੀਰ ਦੀਆਂ ਲੋਕਲ ਚੀਜ਼ਾਂ ਏ ਆਪਾਂ ਉਹ ਘੁੰਮਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।